ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਤੁਹਾਡਾ welcome ਆ ਸਾਡੇ ਛੋਟੇ ਜਿਹੇ ਮਿਨੀ ਵਲੋਗ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਕਿ ਅਸੀਂ ਪੂਰੇ ਦਿਨ ਦੇ ਵਿੱਚ ਕੀ ਕੁਛ ਕੀਤਾ ਹੈ ਨਾ। ਅਤੇ ਇੱਕ ਪਹਿਲਾਂ ਵੀ ਸਾਡਾ ਵਲੋਗ ਆਇਆ ਸੀ ਅਤੇ ਇਹ ਆ ਹੁਣ ਦੂਜਾ। ਜੁੜੇ ਰਹੋ ਐਂਡ ਤੱਕ। ਇਹ ਵਲੋਗ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਅਸੀਂ ਪੂਰੇ ਦਿਨ ਦੇ ਵਿੱਚ ਕੀ ਕੁਛ ਕੀਤਾ ਹੈ ਨਾ। ਜੁੜੇ ਰਹੋ ਜੀ ਐਂਡ ਤੱਕ। ਕਰਦੇ ਹਾਂ ਆਪਾਂ ਸਟਾਰਟਿੰਗ। ਵਲੋਗ ਆਪਣਾ ਹੋ ਗਿਆ ਜੀ ਸ਼ੁਰੂ। ਅਤੇ ਸਾਰਿਆਂ ਨਾਲੋਂ ਪਹਿਲਾਂ ਅਸੀਂ ਉੱਠੇ ਅਤੇ ਉੱਠ ਕੇ ਆਪਾਂ ਲੈ ਕੇ ਆਏ ਆਲੂ, ਆਲੂ ਵਾਲੇ ਖਾਣੇ ਪਰੌਂਠੇ। ਯਾਰ ਹੁਣੀ ਲੈ ਕੇ ਫਿਰ ਕਿੱਲੋ ਕੁ ਆਲੂ ਅਤੇ ਘਰ ਆਉਣ ਦੀ ਕੀਤੀ ਤਿਆਰੀ। ਘਰ ਆਉਂਦੇ ਆਉਂਦੇ ਅਸੀਂ ਗਲੀ ਦੇ ਵਿੱਚ ਤੋਂ ਗਲੀ ਤੋਂ ਪਹਿਲਾਂ ਹੀ ਆਪਣਾ ਕਰ ਲਈ ਫਰੰਟ ਕੈਮਰੇ ਦੀ ਤਿਆਰੀ ਅਤੇ ਕੀਤਾ ਆਪਾਂ ਫਰੰਟ ਕੈਮਰਾ ਓਪਨ ਇੱਥੋਂ ਦੀ। ਫਿਰ ਉਸ ਤੋਂ ਬਾਅਦ ਵੀਰ ਹੁਣੀ ਆਇਆ ਹੋਇਆ ਸੀ ਗਲੀ 'ਚ ਜਿੱਪਾਂ, ਬਟਨ, ਚੈਨਾਂ ਸਹੀ ਕਰਨ। ਆਪਾਂ ਇਹਨੂੰ ਕੀਤਾ ਪਾਰ ਅਤੇ ਯਾਰ ਹੁਣੀ ਫਿਰ ਪਹੁੰਚ ਗਏ ਘਰੇ। ਪਰੌਂਠੇ ਬਣਨ ਨੂੰ ਲੱਗਣਾ ਸੀ ਥੋੜ੍ਹਾ ਜਿਹਾ ਟਾਈਮ ਅਤੇ ਅਸੀਂ ਫਿਰ ਦੁਬਾਰਾ ਆ ਗਏ ਬਾਹਰ ਅਤੇ ਬਾਹਰ ਆ ਕੇ ਮਿਲਿਆ ਸਾਨੂੰ ਕਾਸ਼ ਸਿੰਘ।
ਕਰ ਲਈ ਤਿਆਰੀ ਵਲੋਗ ਦੀ ਤੇ ਫਿਰ ਆਪਾਂ ਆਏ ਕਾਸ਼ ਕੋਲ ਤੇ ਹੁਣ ਕੁਛ ਅੱਧਾ ਕੁਛ ਵਲੋਗ ਅਸੀਂ ਸੁਜੈਸਟ ਕਰਾਂਗੇ ਤੇ ਕੁਛ ਆਕਾਸ਼ ਵੀਰ ਕਰੂਗਾ।
ਬਿਲਕੁਲ ਭਰਾਵਾ, ਅੱਧੇ ਘੰਟੇ ਦਾ ਆਇਆ ਹੋਇਆ ਵਾਂ।
ਹੁਣੇ ਉੱਠਿਆ, ਹੌਲੀ ਹੌਲੀ ਰੈਡੀ ਹੋਣ ਦੀ ਤਿਆਰੀ, ਸਾਰਾ ਕੁਛ ਹੋਊਗਾ। ਆਇਆ ਅੰਕਲ ਆਇਆ, ਰੋਕ ਇਹਨੂੰ ਕਾਸ਼, ਲਾ ਇਹਦੇ ਨੇ ਇੱਥੇ ਰੋਕ ਗੱਡੀ, ਜਾ ਕਾਸ਼ ਡੀਲ ਕਰ ਜਾ ਕੇ।
ਗੰਨੇ ਦਾ ਜੂਸ ਪੀਣ ਤੋਂ ਪਹਿਲਾਂ ਅਸੀਂ ਕੀਤੀ ਬਣਾਉਣ ਦੀ ਤਿਆਰੀ। ਇਸ ਪਾਸਿਓਂ ਅਸੀਂ ਪਾਇਆ ਗੰਨਾ ਜੀ।
ਤੇ ਦੂਜੇ ਪਾਸੋਂ ਬਾਹਰ ਆ ਗਿਆ।
ਆ ਸਾਡਾ ਭਰਾ ਵਾ, ਇਹ ਸਾਨੂੰ ਤਿਆਰੀ ਦੇ ਰਿਹਾ ਗੰਨੇ ਦੇ ਜੂਸ ਬਣਾਉਣ ਦੀ। ਬਣ ਗਿਆ, ਨਿੰਬੂ ਵੀ ਪਾਊਗਾ, ਲਿਆ ਬਾਈ, ਲਿਆ ਨਿੰਬੂ ਪਾ ਦੇ ਯਾਰ।
ਜੋ ਜੀ ਅੰਕਲ ਗੁੱਸਾ ਹੋ ਗਿਆ, ਹੁਣ ਹੱਥ ਨਹੀਂ ਲਾਣ ਦੇ ਰਿਹਾ।
ਉਹ ਖਾਂਦੇ ਪੀਂਦੇ ਨੇ, ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ।
ਫਿਰ ਅਸੀਂ ਜੂਸ ਪੀਣ ਦੀ ਕੀਤੀ ਤਿਆਰੀ, ਫਿਰ ਪੀਤਾ ਸੀ ਜੂਸ ਤੇ ਹੌਲੀ ਹੌਲੀ ਅੱਗੇ ਦਾ ਸਾਰਾ ਪ੍ਰਦਰਸ਼ਨ ਜਾਂ ਜਿੱਦਾਂ ਵੀ ਵਲੋਗ ਬਣੂਗਾ ਤੁਹਾਨੂੰ ਦਿਖਾਵਾਂਗੇ।
ਲਓ ਜੀ, ਜੂਸ ਪੀਣ ਤੋਂ ਬਾਅਦ ਅਸੀਂ ਬਾਈ ਦੀ ਗੱਡੀ ਦੀ ਲਿੱਤੀ ਡਰਾਈਵਿੰਗ ਟੈਸਟ ਕੀਤੀ। ਅਸੀਂ ਗੱਡੀ ਟੈਸਟ ਕੀਤੀ ਬਾਈ ਦੀ, ਬਹੁਤ ਘੈਂਟ ਚੱਲਦੀ ਸੀ।
ਵੀਡੀਓ ਹੁਣ ਆ ਗਏ ਜੀ ਸਾਡੀ ਗਲੀ ਦੇ ਵਿੱਚ ਤੌਲੀਏ ਵਾਲੇ ਮੀਆਂ
ਮੀਆਂ ਜੀ।
ਪਹਿਲਾਂ ਅੰਕਲ ਨੂੰ ਨਮਸਤੇ ਨਮਸਤੇ ਦਾ ਕਹਿ, ਫੇਰ ਹੀ ਹੋਊਗੀ ਤੈਨੂੰ ਸਟਾਰਟ।
ਜੀ।
ਤੂੰ ਪਿੱਛੇ ਹੋ ਯਾਰ।
ਨਮਸਤੇ ਨਮਸਤੇ ਦਾ ਕਹਿ ਅੰਕਲ ਨੂੰ।
ਕਿਤਨੇ ਅੰਕਲ? ਦੋ ਦੋ ਦੇ ਦੋ। ਅੱਗੇ ਆ ਥੋੜਾ ਜਿਹਾ, ਦਿਖਾਓ ਤੇ ਸਹੀ ਕੁਆਲਿਟੀ, ਕੁਆਲਿਟੀ, ਕੁਆਲਿਟੀ ਦਿਖਾਓ, ਕੁਆਲਿਟੀ। ਅੱਗੇ ਆ, ਅੰਕਲ ਨੂੰ ਕੁਆਲਿਟੀ ਦੇਖ ਅੰਕਲ ਦੀ, ਇੱਧਰ ਆ।
ਉਹ ਅੰਕਲ ਦੀ ਕੁਆਲਿਟੀ ਨਹੀਂ, ਅੰਕਲ ਨੇ ਤੋਲੀਏ ਦੀ ਕੁਆਲਿਟੀ।
ਕਿਤਨੇ ਦਾ ਅੰਕਲ ਜੀ ਇਹ? ਸੌ ਰੁਪਏ ਦਾ। ਦੋ ਦੇ ਦੋ। ਪਿੱਛੇ ਹੋਗਾ ਫਿਰ ਪਿੱਛੇ।
ਇਹ ਕਿੱਦਾਂ ਹੈ?
ਪਿੰਡੋਂ ਜੱਟ ਜੱਟ ਕਹਿੰਦੇ ਨੇ ਦੁਬਈ ਜਾਵਾਂ ਸ਼ੇਖ।
ਤੋ ਇਹ ਕਹਾਂ ਸੇ ਲਾਤੇ ਹੋ ਅੰਕਲ ਇਹ?
ਹਾਂ।
हाँ जी।
ਉਹ ਭਰਾ ਵਿਚਲੇ ਰਾਜ ਤੋਂ ਨਾ ਦੱਸਣੇ, ਕੱਲ ਤੂੰ ਕੰਮ ਪਾ ਕੇ ਬਹਿ ਜੇ।
ਅੱਗੇ ਆ ਥੋੜਾ ਜਿਹਾ। हाँ अंकल जी, बढ़िया।
ਹਾਂ, ਜਿਹਦੇ ਅੰਕਲ ਦੇ ਖਿਲਾਫ ਤੂੰ ਖੜ ਜੇ ਕੱਲ।
ये अच्छा, ये तौलिए जो परने है ना, ये ये वाले रोटी वाले, ये कितने का है? पचास पचास के पाँच। और ये गिल्ला है थोड़ा सा ना।
हाँ, ये मैं धो के देखता हूँ।
अच्छा, धो के।
हाँ, ये देखता है ना, मोटा होता है, नहीं नहीं बात।
आप कहाँ से अंकल वैसे?
जिला मुजफ्फरनगर।
यूपी जिला।
ਅੱਗੇ ਜੀ ਫਿਰ ਮੀਆਂ ਜੀ ਨੂੰ ਭੇਜਣ ਤੋਂ ਬਾਅਦ ਸਾਡੇ ਪਰੌਂਠੇ ਹੋ ਗਏ ਸੀ ਰੈਡੀ ਤੇ ਆਪਾਂ ਪਰੌਂਠੇ ਖਾ ਕੇ ਆਏ। ਮੈਂ ਆਇਆ ਪਰੌਂਠੇ ਖਾ ਕੇ ਬਾਹਰ ਤੇ ਆਕਾਸ਼ ਨੇ ਕੁਝ ਖਾਧਾ ਨਹੀਂ, ਫਿਰ ਆਪਾਂ ਗਏ ਦੁਕਾਨ ਤੇ।
ਫਿਰ ਆਪਾਂ ਪਹੁੰਚੇ ਕਰਿਆਨੇ ਦੀ ਦੁਕਾਨ ਤੇ ਤੇ
ਕਰਿਆਨੇ ਦੀ ਦੁਕਾਨ ਦੇ ਸਾਹਮਣੇ ਹੈ ਜੀ ਲਾਲ ਮੰਦਰ, ਤੇ ਲਾਲ ਮੰਦਰ ਅਸੀਂ ਮੱਥਾ ਤਾਂ ਟੇਕ ਨਹੀਂ ਸਕਦੇ ਸੀ, ਨਹਾਤੇ ਆਪਾਂ ਸੀ ਨਹੀਂ, ਤੇ ਅਸੀਂ ਫਿਰ ਬਾਹਰੋਂ ਬਾਹਰ ਟੇਕਤਾ ਮੱਥਾ ਤੇ ਉਸ ਤੋਂ ਬਾਅਦ ਅਸੀਂ ਲਾਂਗੇ ਹੁਣ ਚੀਜ਼।
ਚੱਲ ਆ
ਆ ਗਿਆ ਚੀਕਾ ਮਾਰਨ ਵਾਲਾ। ਯਾਰ ਮੇਰਾ ਹੈ, ਮੈਂ ਵਰਕ ਨਹੀਂ ਕੀਤਾ, ਮੈਂ ਤਾਂ ਇਹ ਐਂਡ ਦੋ ਪੌਪਕੌਰਨ ਦੇ ਦਿਓ।
ਹੋਰ ਗਾਹਕ ਆ ਗਿਆ। ਇੱਕ ਆਂਟੀ ਕਰੰਚੀ ਦੇ ਦਿਓ ਜੀ।
ਪੰਜ ਪੰਜ ਵਾਲੇ ਲੈਣਾ?
ਪੰਜ ਵਾਲੇ ਦੇ ਦਿਓ। ਹਾਂਜੀ, ਦਸ ਵਾਲਾ, ਦਸ ਵਾਲਾ ਰਹਿਣ ਦਿਓ, ਪੰਜ ਵਾਲੇ ਦੇ ਦਿਓ।
ਹਾਂਜੀ ਹਾਂਜੀ।
ਕਹਿੰਦੇ ਵੀ ਸਾਨੂੰ ਇੱਕ ਇੱਕ ਕਰੰਚੀ। ਚੱਲ ਉਹਨੇ ਹੁਣ ਬਾਹਰ ਨੂੰ ਆਇਆ, ਇੱਧਰ ਨੂੰ ਆਇਆ। ਇਹ ਕੱਲਾ ਰਹਿੰਦੇ ਵੀਡੀਓ ਇੱਧਰੋਂ ਦਿਖਾ ਹੁਣ।
ਅਸੀਂ ਤਾਂ ਕਰੰਚੀ ਲੈ ਕੇ ਆ ਗਏ ਤੇ ਆਕਾਸ਼ ਨੇ ਲਿੱਤੇ ਦੋ ਚਾਰ ਪੈਕਟ।
ਫਿਰ ਆਪਾਂ ਜਿਹੜਾ ਇੱਕ ਪੈਕਟ ਬਚਿਆ, ਉਹ ਵੀ ਆਪਾਂ ਕਰਤਾ ਖਤਮ, ਕਲੋਜ਼ ਕਹਿਣ ਲੱਗਾ ਸੀ ਮੈਂ। ਯਾਰ ਆਇਆ ਨਹੀਂ। ਹਾਂ, ਹੁਣ ਆਇਆ।
ਹੈ।
ਹੋਰ ਪੱਲੂ ਬਾਈ, ਠੀਕ ਹੋ? ਬੋਲੋ ਕੁਛ, ਵੀਡੀਓ ਪਾਣੀ ਹੈ ਨੈਟ ਤੇ ਆਪਾਂ।
ਪੱਲੂ ਭਾਈ ਇਗਨੋਰ ਮਾਰਦੇ ਪਏ।
ਹੁਣ ਕਿੰਨਾ ਟਾਈਮ ਵੇਸਟ ਕਰਨ ਤੋਂ ਬਾਅਦ ਆਪਾਂ ਫਿਰ ਚੱਲੇ ਨਹਾ ਧੋ ਕੇ ਵਾਲ ਸੈੱਟ ਕਰਾਉਣ।
ਬਾਹਰ ਅੱਗੇ ਕੰਮ ਨਹੀਂ ਹੈਗਾ ਯਾਰ।
ਕਰ ਦੋ ਭਾਈ, ਤੁਸੀਂ ਕਰੋ ਕਰੋ ਤਾਂ ਬਣੀ ਜਾਣੀ ਹੈ।
ਵੀਰ ਵਾਲ ਖੜੇ ਕਰਨ ਤੋਂ ਪਹਿਲਾਂ ਕਹਿੰਦਾ, ਬਾਈ ਤੁਸੀਂ ਵੀਡੀਓ ਬਣਾ ਲਓ। ਅਸੀਂ ਕਿਹਾ, ਨਹੀਂ, ਵੀਡੀਓ ਤਾਂ ਚੱਲਣ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਵਾਲ ਕਰੋ ਸੈੱਟ। ਤੇ ਇੱਧਰ ਆਕਾਸ਼ ਵੀ ਪੂਰਾ ਸੈੱਟ, ਪੂਰੀ ਤਿਆਰੀ ਹੋ ਰਹੀ ਇਹਦੀ, ਤੇ ਇੱਧਰ ਵੀਰ ਦੂਜਾ ਵੀ ਬੈਠਾ ਹੋਇਆ ਸੀ, ਓਕੇ ਹੈ ਵੀ।
ਅਸੀਂ ਨਿਕਲਣ ਲਈ ਰੈਡੀ ਹੋ ਗਏ ਅਸੀਂ, ਮੈਂ, ਸੂਰਜ ਤੇ ਆਕਾਸ਼ ਤੇ ਕੈਸ਼।
ਲਓ ਜੀ, ਹੁਣ ਅਸੀਂ ਨਿਕਲ ਪਏ ਕੁਝ ਖਾਣ ਪੀਣ ਤੇ ਕੋਈ ਵੀਡੀਓ ਵੂਡੀਓ ਬਣਾਉਣ। ਤੇ ਅੱਗੇ ਆਕਾਸ਼, ਇੱਧਰ ਸੂਰਜ ਹੁਣੀ ਚਲਾ ਰਹੇ ਅੱਗੇ ਗੋਲੀਆਂ ਠਾ ਠਾ। ਤੇ ਫਿਰ ਅਸੀਂ ਜਾਂਦੇ ਜਾਂਦੇ ਡਿਸਾਈਡ ਕੀਤਾ, ਫਿਰ ਅਸੀਂ ਗਏ ਦੋਰਾਹੇ ਨਹਿਰ 'ਤੇ ਵੀਡੀਓ ਬਣਾਉਣ, ਤੇ ਸੂਰਜ ਨੇ ਡਿਸਾਈਡ ਕੀਤਾ ਕਿ ਹੁਣ ਇਹ ਮੋਟਰਸਾਈਕਲ ਚਲਾ ਰਹੇ ਨੇ ਤੇ ਆਂਦੀ ਵਾਰੀ ਅਸੀਂ ਚਲਾਵਾਂਗੇ।
ਲੋ ਜੀ, ਫਿਰ ਆਪਾਂ ਪਹੁੰਚ ਗਏ ਦੋਰਾਹੇ ਨਹਿਰ ਤੇ। ਨਹਿਰ ਤੇ ਵੀਡੀਓ ਸ਼ੂਟ ਕਰਨ ਤੋਂ ਬਾਅਦ ਫਿਰ ਸੂਰਜ ਨੇ ਫੜ ਲਈ ਬਾਈਕ ਤੇ ਆਪਾਂ ਫਿਰ ਉਸ ਤੋਂ ਬਾਅਦ ਡਰਾਈਵਿੰਗ ਕਰ ਲਈ ਚੇਂਜ, ਫਿਰ ਚਲਾਉਣ ਲੱਗ ਗਿਆ ਸੂਰਜ ਤੇ ਫਿਰ ਦੋ ਚਾਰ ਗਾਣੇ ਗਾਏ ਤੇ ਅਸੀਂ ਲੰਘ ਗਏ ਫਿਰ ਇਹਨਾਂ ਤੋਂ ਅੱਗੇ। ਲੋ ਜੀ, ਅੱਗੇ ਨਿਕਲਣ ਤੋਂ ਬਾਅਦ ਕੀਤੀ ਅਸੀਂ ਡਰਾਈਵਿੰਗ ਚੇਂਜ ਤੇ ਬਣੀ ਖਾਣ ਪੀਣ ਦੀ ਸਲਾਹ ਤੇ ਬੈਟਰੀ ਵੀ ਹੋ ਗਈ ਸੀ ਲੋ। ਉੱਥੇ ਖਾਣ ਪੀਣ ਦੀ ਭੀੜ ਬਹੁਤ ਸੀ ਤੇ ਉੱਥੇ ਬਣਿਆ ਨਹੀਂ ਵਲੋਗ ਸਾਡੇ ਕੋਲ। ਇੱਥੇ ਇੰਨਾ ਕੀ ਕਰਦੇ ਆ ਕਲੋਜ਼। ਓਕੇ ਜੀ, thank you so much ਸਾਡਾ ਐਂਡ ਤੱਕ ਵਲੋਗ ਮਿਨੀ ਦੇਖਣ ਲਈ।